ਕਰਦਾ ਇੱਕ ਵਾਰ ਫੇਰ ਇਹਨਾਂ ਖਿਡਾਰੀਆਂ ਨੂੰ ਵਧਾਈ ਦੇ ਕੇ ਫਤਿਹ ਬੁਲਾਉਣਾ। ਮਾਫੀ ਵੀ ਚਾਹੁੰਦਾ ਪ੍ਰਬੰਧਕਾਂ ਤੋਂ, ਕਿਉਂਕਿ ਅਸੀਂ ਜਾਂਦੇ ਹਾਂ ਆਪਣੇ ਪ੍ਰੋਗਰਾਮਾਂ ਤੇ ਪਹੁੰਚਣਾ ਸੀ, ਇਸ ਕਰਕੇ ਮਾਫੀ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ। ਲਓ ਬਹੁਤ ਬਹੁਤ ਧੰਨਵਾਦ। ਐਲਾਨ ਕੀਤਾ ਜਾ ਰਿਹਾ ਹੈ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ।
ਇਕਹੱਤਰ ਹਜ਼ਾਰ ਤੇ ਇਕਾਹਠ ਹਜ਼ਾਰ ਇਨਾਮ ਸੀਗੇ ਫਸਟ ਔਰ ਸੈਕਿੰਡ। ਬੈਸਟ ਨੂੰ ਗੋਲਡ ਰਿੰਗਾਂ ਦਿੱਤੀਆਂ ਗਈਆਂ ਮੰਗੇਵਾਲ ਦੇ ਕੱਪ ਦੇ ਵਿੱਚ। ਮਿੰਟੂ ਰਾਣਾ ਜੀ ਵਿੱਚ ਇੰਟਰੋਡਕਸ਼ਨ ਕਰਦੇ ਆ ਸਰਦਾਰ ਰਜੋਤ ਸਿੰਘ ਜੀ ਬੈਂਸ, ਰੋਹਿਤ ਪੰਡਤ ਕਾਲੀਆ ਜੀ, ਅਤੇ ਸਾਡੇ ਕਰਨ ਪੰਜਾਬ ਪੁਲਿਸ ਆਸਪੁਰ, ਬਹਾਦਰ ਸਿੰਘ ਜੀ ਥਾਣੇਦਾਰ ਬੋਪਾਰਾਏ ਸਰਾਪਤਨ, ਵਿਸ਼ੇਸ਼ ਤੌਰ ਤੇ ਧੰਨਵਾਦ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਤੋਂ ਜਿਹਨੇ ਵੀ ਵੀਰ ਭਰਾ ਪਹੁੰਚੇ, ਆਪਾਂ ਸਭ ਦਾ ਹੀ ਧੰਨਵਾਦ।
ਵਧਾਈ ਦਿੰਦਾ ਸਾਡੇ ਮਾਨਯੋਗ ਮੈਨੇਜਰ ਸਾਹਿਬ ਕਲੋਤਾ ਜੀ, ਨੌਜਵਾਨਾਂ ਦੇ ਆਗੂ ਦਵਿੰਦਰ ਜੀ ਤੇ ਇਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਇਹ ਖੇਡਾਂ ਨੂੰ ਸਾਰਾ ਮੰਚ ਸਜਾਇਆ। ਸੋ ਮੈਂ ਇੱਕ ਵਾਰ ਫੇਰ ਖੇਡਾਂ ਖਿਡਾਰੀਆਂ ਨੂੰ ਵਧਾਈ ਦੇ ਕੇ ਔਰ ਪ੍ਰਬੰਧਕਾਂ ਦਾ ਧੰਨਵਾਦ ਕਰਕੇ ਇਸ ਅੱਗੇ ਜਾਣਾ। ਸਾਡੇ ਐਸਜੀਪੀਸੀ ਦੇ ਮਾਨਯੋਗ ਮੈਂਬਰ ਸਾਹਿਬ ਅਮਰਜੀਤ ਸਿੰਘ ਜੀ ਚਾਵਲਾ ਸਾਹਿਬ, ਬਾਗੋਵਾਲ ਜੀ, ਦਵਿੰਦਰ ਜੀ ਔਰ ਹੋਰ ਸਾਡੇ ਬਹੁਤ ਸਾਰੇ ਆਗੂ ਸਾਹਿਬਾਨ, ਸਰਦਾਰ ਗੁਰਨਾਮ ਸਿੰਘ ਠੇਕੇਦਾਰ, ਜਿਨ੍ਹਾਂ ਨੇ ਇਸ ਖੇਡ ਮੇਲੇ ਦੇ ਵਿੱਚ ਕਰੋੜਾਂ ਚੀਜ਼ਾਂ ਲਾ ਕੇ ਬੜਾ ਸ਼ਾਨਦਾਰ ਇੱਕ ਕਰਕੇ ਇਹ ਜਿਹੜੀ ਸਾਨੂੰ ਸਿੱਖਿਆ ਇਹਨਾਂ ਖੇਡਾਂ ਤੋਂ ਮਿਲਦੀ ਹੈ।
ਸਰਦਾਰ ਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਪੰਜਾਬ ਪੁੱਜੇ ਹੈ। ਇਹ ਤਾੜੀਆਂ ਮਾਰਦੇ ਫਿਰ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਮਾਤਾ ਬਲਵਿੰਦਰ ਕੌਰ ਬੈਂਸ ਜੀ, ਮਿੰਟੂ ਰਾਣਾ ਜੀ ਮੰਗੇਵਾਲ ਔਰ ਸਾਡੇ ਗੁਰਨਾਮ ਰਾਣਾ ਜੀ ਜਿੰਦਬੜੀ ਔਰ ਜੱਗਾ ਮੰਗੇਵਾਲ ਦੀ ਧਰਤੀ ਤੇ।
ਤਾੜੀਆਂ ਸਾਡੀਆਂ ਸਾਰੀਆਂ ਹੋਣੇ ਚਾਹੀਦੀਆਂ ਖੁੱਲ ਕੇ। ਜੱਗਾ ਬੈਠ। ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ।
ਤੇ ਥਾਣੇਦਾਰ ਸਾਹਿਬ ਬਹਾਦਰ ਸਿੰਘ ਜੀ ਬੋਪਾਰਾਏ ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਵੱਡਾ ਧੰਨਵਾਦ ਕਰਦੇ ਹਾਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਉਚੇਚੇ ਤੌਰ ਤੇ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ। ਉਹਨਾਂ ਦੇ ਨਾਲ ਜੱਗਾ ਬੇਲੂ, ਮਿੰਟੂ ਰਾਣਾ।
ਹਲੋ ਭਾਈ, ਲਾਈਨ ਅਪ ਹੋ ਜਾਣ ਟੀਮਾਂ। ਦੁਬਾਰੇ ਫਿਰ ਬੇਨਤੀ ਹੈ, ਟੀਮਾਂ ਲਾਈਨ ਅਪ ਹੋ ਜਾਣ ਉੱਪਰ ਦੀਆਂ ਦੋਨੋਂ ਹੀ। ਬੇਨਤੀ ਹੈ ਜੀ।
ਬਾਈ ਸੰਗਤਾਂ ਨਜ਼ਾਰਾ ਲੈ ਰਹੀ ਹੈ, ਇੱਕ ਵਾਰ ਤਾੜੀ ਮਾਰਦੇ ਸਾਰੀ ਸੰਗਤ।
ਬਹੁਤ ਬਹੁਤ ਧੰਨਵਾਦ ਸੰਜੂ ਪੰਡਿਤ ਜੀ ਦਾ। Jasmer Rana ji, senior secondary school Barsowal, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ।
ਬੇਲਾ ਮਹਾਦੇਵ ਫੋੜ ਵੈਲੀ।
ਬਾਲਾ ਸੈਣੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਿੰਸ ਰਾਣਾ ਜੀ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਬਿੱਟੂ ਰਾਣਾ ਜੀ ਬਾਸੋਵਾਲ ਤੋਂ ਆਏ ਨੇ।
ਪਲੀਜ਼ ਜਲਦੀ ਟੀਮਾਂ ਪਹੁੰਚੋ ਜੀ।
ਪੰਡਤ ਰੋਹਿਤ ਕਾਲੀਆ ਜੀ ਸਾਡੇ ਕੋਲ ਲੇਟ ਪਹੁੰਚੇ, ਪਰ ਆਪਾਂ ਡੰਗ ਲਾਵਾਂਗੇ ਉਹਨੂੰ। ਪਰਮਿੰਦਰ ਸਿੰਘ ਜੀ ਪੇਮੋ ਢਿੱਲੋਂ ਬ੍ਰਹਮਪੁਰ ਤੋਂ ਔਰ ਸਾਡੇ ਸਮਿਤ ਕੌਸ਼ਲ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਅੱਜ ਹਰਜੋਤ ਸਿੰਘ ਬੈਂਸ ਜੋ ਕੁਝ ਵੀ ਹੈ, ਤੁਹਾਡੇ ਸਭ ਦਾ ਉਹਦੇ ਵਿੱਚ ਵੱਡਾ ਯੋਗਦਾਨ ਹੈ। ਸਾਡੇ ਪਿੰਡਾਂ ਨੇ, ਸਾਡੇ ਇਲਾਕੇ ਨੇ ਮੈਨੂੰ ਆਪਣਾ ਪੁੱਤ, ਆਪਣਾ ਭਾਈ ਸਮਝ ਕੇ ਇੱਥੇ ਤੱਕ ਪਹੁੰਚਾਇਆ। ਪੰਜਾਬ ਦੀਆਂ ਵੱਡੀਆਂ ਜਿਹੜੀਆਂ ਤਿੰਨ ਚਾਰ ਜਿੱਤਾਂ ਹੋਈਆਂ ਦੋ ਹਜ਼ਾਰ ਬਾਈ ਦੇ ਵਿੱਚ, ਉਸ ਦੇ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿੱਤ ਹੋਈ। ਹਰ ਇੱਕ ਘਰ ਦੇ ਵਿੱਚੋਂ ਸਮਰਥਨ ਮਿਲਿਆ ਤੇ ਹਰ ਮੈਂ, ਮੇਰਾ ਪਰਿਵਾਰ, ਸਾਡੇ ਸਾਰੇ ਸਾਥੀ, ਅਗਰ ਅਸੀਂ ਸਾਰੀ ਉਮਰ ਵੀ ਤੁਹਾਡੇ ਧੰਨਵਾਦ ਕਰਦੇ ਰਹੀਏ, ਥੋੜਾ ਹੈ, ਇੰਨਾ ਅਹਿਸਾਨ ਹੈ ਆਪ ਸਭ ਦਾ ਮੇਰੇ ਉੱਤੇ। ਇਹ ਤੇ ਦੂਜੀ ਗੱਲ, ਮੈਂ ਇੱਕ ਵਾਰੀ ਦਿਲੋਂ ਧੰਨਵਾਦ ਕਰੂੰਗਾ ਆਪਣੇ ਸਾਰੇ ਭਰਾਵਾਂ ਲਈ ਜੋ ਉੱਥੇ ਖੜੇ ਨੇ, ਇੱਧਰ ਸਟੈਂਡਾਂ ਤੇ ਬੈਠੇ ਨੇ, ਥੱਲੇ ਡਿਊਟੀ ਦੇ ਰਹੇ ਨੇ, ਬਾਹਰ ਖੜੇ ਨੇ, ਮੰਚ ਤੇ ਖੜੇ ਨੇ। ਇਹ ਅੱਜ ਜੋ ਕੁਝ ਵੀ ਹਾਂ, ਇਹਨਾਂ ਭਰਾਵਾਂ ਕਰਕੇ ਹਾਂ। ਇਹਨੇ ਕੋਈ ਕਸਰ ਨਹੀਂ ਛੱਡੀ ਮੇਰੀ ਲੜਾਈ ਦੇ ਵਿੱਚ। ਤੇ ਹੁਣ ਵੀ ਜਿੱਥੇ ਕਦੀ ਵੀ ਨਾ ਸਵੇਰ ਦੇਖਦੇ ਨੇ ਨਾ ਰਾਤ ਦੇਖਦੇ ਨੇ, ਚੌਵੀ ਘੰਟੇ ਬਿਨਾਂ ਕਿਸੇ ਸਵਾਰਥ ਤੋਂ ਹਰ ਵੇਲੇ ਨਾਲ ਰਹਿੰਦੇ ਨੇ। ਅੱਜ ਇਹੀ ਕਾਰਨ ਹੈ ਕਿ ਅਗਰ ਅਗਰ ਕੋਈ ਗੱਲ ਕਰਦਾ ਕਿ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਸਭ ਤੋਂ ਵੱਧ ਮਜ਼ਬੂਤ ਕਿੱਥੇ ਹੈ, ਉਹ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ, ਵੀ ਉੱਥੇ ਤਾਂ ਬਾਕੀ ਸਭ ਸਾਫ਼ ਹੈ। ਇਹ ਭਰਾਵਾਂ ਦੇ ਸਿਰ ਤੇ ਹੈ, ਤੁਹਾਡੇ ਸਿਰ ਤੇ ਹੈ। ਤੇ ਦੋ ਸਾਲ ਦੇ ਵਿੱਚ ਮੈਂ ਤੁਹਾਨੂੰ ਕੋਈ ਜਿੱਥੇ ਬਿਜਲੀ ਮਾਫ ਕੀਤੀ, ਤਰਤਾਲੀ ਹਜ਼ਾਰ ਨੌਕਰੀਆਂ, ਹੁਣੀ ਭਾਈ ਸਾਹਿਬ ਦੱਸ ਰਹੇ ਸੋਲਾਂ ਨੌਕਰੀਆਂ ਚੰਗਰ ਦੇ ਵਿੱਚ, ਪਿੰਡ ਮਾਂਗਿਆ ਚ ਨੌਕਰੀ, ਬਾਸੋਵਾਲ ਚ ਨੌਕਰੀ, ਗੰਭੀਰਪੁਰ ਚ ਸਰਕਾਰੀ ਨੌਕਰੀ, ਜਿੱਥੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਸੜਕ ਸੁਰੱਖਿਆ ਫੋਰਸ, ਸਰਕਾਰੀ ਸਕੂਲਾਂ ਦੇ ਵਿੱਚ ਸੁਧਾਰ, ਸਰਕਾਰੀ ਹਸਪਤਾਲਾਂ 'ਚ ਸੁਧਾਰ। ਆਪਾਂ ਗੱਲ ਲੋਕਲ ਕਰੀਏ, ਤੁਹਾਡੇ ਸਾਹਮਣੇ ਹੈ। ਮੈਂ ਹੁਣ ਬੁਲਾ ਕੇ ਕੁੜੀ ਨੇ ਮੈਨੂੰ ਜਦੋਂ ਦੱਸਿਆ, ਮੈਂ ਕਿਹਾ ਨਹੀਂ, ਜਿੰਨੇ ਰੈਫਰੀ ਆਏ ਆ ਕਬੱਡੀ ਦੇ, ਇਹ ਹਰ ਰੋਜ਼ ਟੂਰਨਾਮੈਂਟਾਂ 'ਚ ਜਾਂਦੇ ਆ, ਹਰ ਰੋਜ਼। ਮੈਂ ਇਹਨਾਂ ਨੂੰ ਬੁਲਾ ਕੇ ਪੁੱਛਿਆ, ਮੈਂ ਕਿਹਾ ਵੀਰਾ ਸੱਚੀ ਸੱਚੀ ਦੱਸਿਓ, ਸਿਰਫ ਇੱਥੇ ਤੱਕ ਨਹੀਂ ਕਿ ਹਾਂ ਮੈਂ ਬੈਠਾ, ਸੱਚੀ ਸੱਚੀ ਦੱਸਿਓ। ਕਹਿੰਦੇ ਜੀ ਸਹੁੰ ਖਾਂਦੇ ਆ, ਅਸੀਂ ਇਹ ਰੋਪੜ ਜ਼ਿਲ੍ਹੇ ਦਾ ਪਹਿਲਾ ਕਬੱਡੀ ਟੂਰਨਾਮੈਂਟ ਹੈ ਜਿਹੜਾ ਮੈਟਾਂ ਤੇ ਹੋ ਰਿਹਾ ਪਹਿਲਾ। ਤੇ ਦੋ ਸਾਲ 'ਚ ਮੈਟ ਲੈ ਕੇ ਆਏ ਆ, ਦੋ ਸਾਲ। ਤੁਹਾਨੂੰ ਇਹ ਵੀ ਦੱਸ ਦੇਵਾਂ, ਇਹ ਇਕੱਲੇ ਇੱਕ ਮੈਚ ਨਹੀਂ, ਦਸ ਮੈਚ ਸਾਡੇ ਹਲਕੇ ਦੇ ਵਿੱਚ, ਹਰ ਪੰਜ ਸੱਤ ਪਿੰਡਾਂ ਦੇ ਲਈ ਇੱਕ ਇੱਕ ਮੈਟ ਹੈ, ਤਾਂ ਕਿ ਸਾਡੇ ਕਬੱਡੀ ਦੇ ਬੱਚੇ ਇਹਨਾਂ ਮੈਟਾਂ ਤੇ ਖੇਡਣ। ਤੇ ਇਕੱਲੇ ਕਬੱਡੀ ਵਾਸਤੇ ਨਹੀਂ, ਰੈਸਲਿੰਗ ਦੇ ਪਹਿਲੇ ਮੈਚ, ਭਲਵਾਨੀ ਵਾਲੇ ਜਿਹੜੇ ਮੈਟ ਹੈ, ਉਹ ਵੀ ਸਾਡੇ ਹਲਕੇ 'ਚ ਚਾਰ ਜਗ੍ਹਾ ਆ ਗਏ। ਮੇਰਾ ਵੀਰ ਮਿੰਟੂ ਖੜਾ ਹੋ ਗਿਆ, ਮੰਗਿਆ ਨੂੰ ਵੀ ਦਿੱਤੇ ਮੈਟ, ਜਿੱਥੇ ਜਿੱਥੇ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਛੇ ਮਹੀਨੇ ਦੀ ਗੱਲ ਰਹਿ ਗਈ ਹੈ, ਛੇ ਮਹੀਨੇ ਦੀ। ਤੁਸੀਂ ਸਾਰੇ ਆਪਾਂ ਇਲਾਕੇ ਨੇ ਦੇਖਣ ਜਾਣਾ, ਪੂਰੇ ਮੋਹਾਲੀ ਤੋਂ ਲੈ ਕੇ ਹਿਮਾਚਲ ਤੱਕ ਇਲਾਕੇ ਦੀ ਪਹਿਲੀ ਹਾਕੀ ਐਸਟ੍ਰੋ ਟਰਫ ਸ਼੍ਰੀ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ ਲੋਧੀਪੁਰ ਸਕੂਲ ਦੇ ਵਿੱਚ। ਡੇਢ ਕਰੋੜ ਦੀ ਹਾਕੀ ਐਸਟ੍ਰੋ ਟਰਫ, ਉੱਥੇ ਵੀ ਆਪਾਂ ਟੂਰਨਾਮੈਂਟ ਕਰਾਵਾਂਗੇ।
ਇਸ ਤੋਂ ਇਲਾਵਾ ਪਹਿਲੀ ਸ਼ੂਟਿੰਗ ਰੇਂਜ ਸ਼ੂਟਿੰਗ ਰੇਂਜ ਬੱਚਿਆਂ ਦੇ ਲਈ ਇਨਡੋਰ ਸ਼ੂਟਿੰਗ ਰੇਂਜ, ਉਹ ਵੀ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ। ਸਾਡਾ ਪਹਿਲਾ ਸਵਿਮਿੰਗ ਪੂਲ ਜਿੱਥੇ ਸਾਡੇ ਬੱਚੇ ਸਵਿਮਿੰਗ ਸੁੱਖ ਸਿੱਖ ਸਕਣ, ਉਹ ਨੰਗਲ ਬਣਨ ਜਾ ਰਿਹਾ। ਸਾਡੇ ਇਲਾਕੇ ਨੂੰ ਸਪੋਰਟਸ ਹੱਬ ਬਣਾਉਣ ਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ। ਮੈਂ ਗੱਲ ਕਰਾਂ ਗੰਗੂਵਾਲ ਬਾਸੋਵਾਲ ਦੀ, ਬਾਸੋਵਾਲ ਸਕੂਲ 'ਚ ਜਾ ਕੇ ਕੋਈ ਵੀ ਦੇਖ ਸਕਦਾ, ਇੱਕ ਕਰੋੜ ਰੁਪਏ ਦੀ ਗ੍ਰਾਂਟ ਦੇ ਨਾਲ ਉਹ ਸਕੂਲ ਨਵਾਂ ਬਣ ਰਿਹਾ, ਜਿਹੜਾ ਉੱਪਰ ਵਾਲਾ ਸਾਰਾ ਸਕੂਲ ਹੈ ਢਾਹ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਅੱਜ ਹਰਜੋਤ ਸਿੰਘ ਬੈਂਸ ਜੋ ਕੁਝ ਵੀ ਹੈ, ਤੁਹਾਡੇ ਸਭ ਦਾ ਉਹਦੇ ਵਿੱਚ ਵੱਡਾ ਯੋਗਦਾਨ ਹੈ। ਸਾਡੇ ਪਿੰਡਾਂ ਨੇ, ਸਾਡੇ ਇਲਾਕੇ ਨੇ ਮੈਨੂੰ ਆਪਣਾ ਪੁੱਤ, ਆਪਣਾ ਭਾਈ ਸਮਝ ਕੇ ਇੱਥੇ ਤੱਕ ਪਹੁੰਚਾਇਆ। ਪੰਜਾਬ ਦੀਆਂ ਵੱਡੀਆਂ ਜਿਹੜੀਆਂ ਤਿੰਨ ਚਾਰ ਜਿੱਤਾਂ ਹੋਈਆਂ ਦੋ ਹਜ਼ਾਰ ਬਾਈ ਦੇ ਵਿੱਚ, ਉਸ ਦੇ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿੱਤ ਹੋਈ। ਹਰ ਇੱਕ ਘਰ ਦੇ ਵਿੱਚੋਂ ਸਮਰਥਨ ਮਿਲਿਆ ਤੇ ਹਰ ਮੈਂ, ਮੇਰਾ ਪਰਿਵਾਰ, ਸਾਡੇ ਸਾਰੇ ਸਾਥੀ, ਅਗਰ ਅਸੀਂ ਸਾਰੀ ਉਮਰ ਵੀ ਤੁਹਾਡੇ ਧੰਨਵਾਦ ਕਰਦੇ ਰਹੀਏ ਥੋੜਾ ਹੈ, ਇੰਨਾ ਅਹਿਸਾਨ ਹੈ ਆਪ ਸਭ ਦਾ ਮੇਰੇ ਉੱਤੇ। ਇਹ ਤੇ ਦੂਜੀ ਗੱਲ, ਮੈਂ ਇੱਕ ਵਾਰੀ ਦਿਲੋਂ ਧੰਨਵਾਦ ਕਰੂੰਗਾ ਆਪਣੇ ਸਾਰੇ ਭਰਾਵਾਂ ਲਈ ਜੋ ਉੱਥੇ ਖੜੇ ਨੇ, ਇੱਧਰ ਸਟੈਂਡਾਂ ਤੇ ਬੈਠੇ ਨੇ, ਥੱਲੇ ਡਿਊਟੀ ਦੇ ਰਹੇ ਨੇ, ਬਾਹਰ ਖੜੇ ਨੇ, ਮੰਚ ਤੇ ਖੜੇ ਨੇ। ਇਹ ਅੱਜ ਜੋ ਕੁਝ ਵੀ ਹਾਂ ਇਹਨਾਂ ਭਰਾਵਾਂ ਕਰਕੇ ਹਾਂ, ਇਹਨੇ ਕੋਈ ਕਸਰ ਨਹੀਂ ਛੱਡੀ ਮੇਰੀ ਲੜਾਈ ਦੇ ਵਿੱਚ। ਤੇ ਹੁਣ ਵੀ ਜਿੱਥੇ ਕਦੀ ਵੀ ਨਾ ਸਵੇਰ ਦੇਖਦੇ ਨੇ ਨਾ ਰਾਤ ਦੇਖਦੇ ਨੇ, ਚੌਵੀ ਘੰਟੇ ਬਿਨਾਂ ਕਿਸੇ ਸਵਾਰਥ ਤੋਂ ਹਰ ਵੇਲੇ ਨਾਲ ਰਹਿੰਦੇ ਨੇ। ਅੱਜ ਇਹੀ ਕਾਰਨ ਹੈ ਕਿ ਅਗਰ ਅਗਰ ਕੋਈ ਗੱਲ ਕਰਦਾ ਕਿ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਸਭ ਤੋਂ ਵੱਧ ਮਜ਼ਬੂਤ ਕਿੱਥੇ ਹੈ, ਉਹ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ, ਵੀ ਉੱਥੇ ਤਾਂ ਬਾਕੀ ਸਭ ਸਾਫ਼ ਹੈ। ਇਹ ਭਰਾਵਾਂ ਦੇ ਸਿਰ ਤੇ ਹੈ, ਤੁਹਾਡੇ ਸਿਰ ਤੇ ਹੈ। ਤੇ ਦੋ ਸਾਲ ਦੇ ਵਿੱਚ ਮੈਂ ਤੁਹਾਨੂੰ ਕੋਈ ਜਿੱਥੇ ਬਿਜਲੀ ਮਾਫ ਕੀਤੀ ਤਰਤਾਲੀ ਹਜ਼ਾਰ ਨੌਕਰੀਆਂ, ਹੁਣੀ ਭਾਈ ਸਾਹਿਬ ਦੱਸ ਰਹੇ ਸੋਲਾਂ ਨੌਕਰੀਆਂ ਚੰਗਰ ਦੇ ਵਿੱਚ, ਪਿੰਡ ਮਾਂਗਿਆ ਚ ਨੌਕਰੀ, ਬਾਸੋਵਾਲ ਚ ਨੌਕਰੀ, ਗੰਭੀਰਪੁਰ ਚ ਸਰਕਾਰੀ ਨੌਕਰੀ, ਜਿੱਥੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਸੜਕ ਸੁਰੱਖਿਆ ਫੋਰਸ, ਸਰਕਾਰੀ ਸਕੂਲਾਂ ਦੇ ਵਿੱਚ ਸੁਧਾਰ, ਸਰਕਾਰੀ ਹਸਪਤਾਲਾਂ 'ਚ ਸੁਧਾਰ। ਆਪਾਂ ਗੱਲ ਲੋਕਲ ਕਰੀਏ, ਤੁਹਾਡੇ ਸਾਹਮਣੇ ਹੈ। ਮੈਂ ਹੁਣ ਬੁਲਾ ਕੇ ਕੁੜੀ ਮੈਨੂੰ ਜਦੋਂ ਦੱਸਿਆ, ਮੈਂ ਕਿਹਾ ਨਹੀਂ, ਜਿੰਨੇ ਰੈਫਰੀ ਆਏ ਕਬੱਡੀ ਦੇ, ਇਹ ਹਰ ਰੋਜ਼ ਟੂਰਨਾਮੈਂਟਾਂ 'ਚ ਜਾਂਦੇ ਆ ਹਰ ਰੋਜ਼। ਮੈਂ ਇਹਨਾਂ ਨੂੰ ਬੁਲਾ ਕੇ ਪੁੱਛਿਆ, ਮੈਂ ਕਿਹਾ ਵੀਰਾ ਸੱਚੀ ਸੱਚੀ ਦੱਸਿਓ, ਸਿਰਫ ਇੱਥੇ ਤੱਕ ਨਹੀਂ ਕਿ ਹਾਂ ਮੈਂ ਬੈਠਾ, ਸੱਚੀ ਸੱਚੀ ਦੱਸਿਓ। ਕਹਿੰਦੇ ਜੀ ਸਹੁੰ ਖਾਂਦੇ ਆ, ਅਸੀਂ ਇਹ ਰੋਪੜ ਜ਼ਿਲ੍ਹੇ ਦਾ ਪਹਿਲਾ ਕਬੱਡੀ ਟੂਰਨਾਮੈਂਟ ਹੈ ਜਿਹੜਾ ਮੈਟਾਂ ਤੇ ਹੋ ਰਿਹਾ ਪਹਿਲਾ, ਤੇ ਦੋ ਸਾਲ 'ਚ ਮੈਟ ਲੈ ਕੇ ਆਏ ਆ, ਦੋ ਸਾਲ। ਤੁਹਾਨੂੰ ਇਹ ਵੀ ਦੱਸ ਦੇਵਾਂ, ਇਹ ਇਕੱਲੇ ਇੱਕ ਮੈਚ ਨਹੀਂ, ਦਸ ਮੈਚ ਸਾਡੇ ਹਲਕੇ ਦੇ ਹਰ ਪੰਜ ਸੱਤ ਪਿੰਡਾਂ ਦੇ ਲਈ ਇੱਕ ਇੱਕ ਮੈਟ ਹੈ, ਤਾਂ ਕਿ ਸਾਡੇ ਕਬੱਡੀ ਦੇ ਬੱਚੇ ਇਹਨਾਂ ਮੈਟਾਂ ਤੇ ਖੇਡਣ। ਤੇ ਇਕੱਲੇ ਕਬੱਡੀ ਵਾਸਤੇ ਨਹੀਂ, ਰੈਸਲਿੰਗ ਦੇ ਪਹਿਲੇ ਮੈਟ, ਪਹਿਲਵਾਨੀ ਵਾਲੇ ਜਿਹੜੇ ਮੈਟ ਹੈ, ਉਹ ਵੀ ਸਾਡੇ ਹਲਕੇ 'ਚ ਚਾਰ ਜਗ੍ਹਾ ਆ ਗਏ। ਮੇਰਾ ਵੀਰ ਮਿੰਟੂ ਖੜਾ ਹੋ ਗਿਆ, ਮੰਗਿਆ ਨੂੰ ਵੀ ਦਿੱਤੇ ਮੈਟ, ਦੇਖੇ ਦਿੱਤੇ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਛੇ ਮਹੀਨੇ ਦੀ ਗੱਲ ਰਹਿ ਗਈ ਹੈ, ਛੇ ਮਹੀਨੇ ਦੀ। ਤੁਸੀਂ ਸਾਰੇ ਆਪਾਂ ਇਲਾਕੇ ਨੇ ਦੇਖਣ ਜਾਣਾ, ਪੂਰੇ ਮੋਹਾਲੀ ਤੋਂ ਲੈ ਕੇ ਹਿਮਾਚਲ ਤੱਕ ਇਲਾਕੇ ਦੀ ਪਹਿਲੀ ਹਾਕੀ ਐਸਟ੍ਰੋ ਟਰਫ ਸ਼੍ਰੀ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ। ਲੋਧੀਪੁਰ ਸਕੂਲ ਦੇ ਵਿੱਚ ਡੇਢ ਕਰੋੜ ਦੀ ਹਾਕੀ ਐਸਟ੍ਰੋ ਟਰਫ, ਉੱਥੇ ਵੀ ਆਪਾਂ ਟੂਰਨਾਮੈਂਟ ਕਰਾਵਾਂਗੇ। ਇਸ ਤੋਂ ਇਲਾਵਾ ਪਹਿਲੀ ਸ਼ੂਟਿੰਗ ਰੇਂਜ, ਸ਼ੂਟਿੰਗ ਰੇਂਜ ਬੱਚਿਆਂ ਦੇ ਲਈ ਇਨਡੋਰ ਸ਼ੂਟਿੰਗ ਰੇਂਜ, ਉਹ ਵੀ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ। ਸਾਡਾ ਪਹਿਲਾ ਸਵਿਮਿੰਗ ਪੂਲ, ਜਿੱਥੇ ਸਾਡੇ ਬੱਚੇ ਸਵਿਮਿੰਗ ਸੁੱਖ ਸਿੱਖ ਸਕਣ, ਉਹ ਨੰਗਲ ਬਣਨ ਜਾ ਰਿਹਾ। ਸਾਡੇ ਇਲਾਕੇ ਨੂੰ ਸਪੋਰਟਸ ਹੱਬ ਬਣਾਉਣ ਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ। ਮੈਂ ਗੱਲ ਕਰਾਂ ਗੰਗੂਵਾਲ ਬਾਸੋਵਾਲ ਦੀ, ਬਾਸੋਵਾਲ ਸਕੂਲ 'ਚ ਜਾ ਕੇ ਕੋਈ ਵੀ ਦੇਖ ਸਕਦਾ, ਇੱਕ ਕਰੋੜ ਰੁਪਏ ਦੀ ਗ੍ਰਾਂਟ ਦੇ ਨਾਲ ਉਹ ਸਕੂਲ ਨਵਾਂ ਬਣ ਰਿਹਾ, ਜਿਹੜਾ ਉੱਪਰ ਵਾਲਾ ਸਾਰਾ ਸਕੂਲ ਹੈ ਢਾਹ।